ਇੱਕ ਹੀ ਸਾਨੂੰ ਲੋਕ ਪੁੱਛਦੇ ਨੇ, ਕਮੈਂਟਾਂ ਦੇ ਵਿੱਚ ਪੁੱਛਦੇ ਨੇ ਕਿ ਵੀ ਯਾਰ ਅਸੀਂ universe ਨੂੰ ਧਿਆਉਣ ਦਾ ਟਾਈਮ ਕਿਹੜਾ ਹੈਗਾ, ਵੀ ਸਾਨੂੰ ਟਾਈਮ ਦੱਸੋ ਜੀ ਵੀ ਟਾਈਮ ਕਿਹੜਾ ਹੈਗਾ ਜਦੋਂ ਅਸੀਂ universe ਨੂੰ ਧਿਆਈਏ।
ਦੇਖੋ ਸੁਖਚੈਨ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਹਾਂਜੀ।
ਰੋਟੀ ਕਦੋਂ ਖਾਧੀ ਜਾਂਦੀ? ਜਦੋਂ ਭੁੱਖ ਲੱਗ ਜੇ।
ਭੁੱਖ ਲੱਗਦੀ ਹੈ।
ਮੰਨ ਲਓ ਤੁਸੀਂ ਰੋਟੀ ਖਾ ਕੇ ਆਏ ਹੋ, ਤੁਹਾਨੂੰ ਭੁੱਖ ਲੱਗ ਗਈ, ਤੁਸੀਂ ਰੋਟੀ ਫਿਰ ਵੀ ਖਾ ਲੈਣੀ ਹੈ।
ਹੂੰ।
ਤੇ ਰੱਬ ਦਾ ਕਿਹੜਾ ਟਾਈਮ ਹੁੰਦਾ? ਰੱਬ ਤਾਂ ਜਾਗਦਾ ਹੀ ਬੈਠਾ, ਰਾਤ ਨੂੰ ਵੀ ਜਾਗਦਾ, ਦਿਨੇ ਵੀ ਜਾਗਦਾ।
ਹੂੰ। ਹੂੰ।
ਵੈਸੇ ਜਿਹੜਾ ਅਸਲੀ ਟਾਈਮ ਹੈ ਉਹ ਤੜਕੇ 2:30 ਵਜੇ ਤੋਂ ਲੈ ਕੇ 5 ਵਜੇ ਤੱਕ ਬਹੁਤ ਹੀ ਪੋਜ਼ਿਟਿਵ ਸਮਾਂ ਹੁੰਦਾ।
ਹੂੰ। ਹਾਂਜੀ। ਠੀਕ ਹੈ ਜੀ।
ਤੁਸੀਂ ਕਲਾਕਾਰ ਹੋ, ਰਿਆਜ਼ ਕਰੋ, 2:30 ਵਜੇ ਤੋਂ ਲੈ ਕੇ 5 ਵਜੇ ਤੇ 8 ਵਜੇ ਤੱਕ ਕਰ ਸਕਦੇ ਹੋ।
ਹਾਂਜੀ। ਹੂੰ। ਹੂੰ।
ਬਹੁਤ ਤੁਹਾਡਾ ਗਲਾ ਜਿਹੜਾ ਹੈਗਾ ਸਾਥ ਦੇਊਗਾ।
ਠੀਕ ਹੈ ਜੀ।
ਤੁਸੀਂ ਬ੍ਰਹਿਮੰਡ ਨੂੰ ਮਨਾਉਣਾ ਹੈ, 2:30 ਵਜੇ ਤੋਂ ਲੈ ਕੇ 4 ਵਜੇ 5 ਵਜੇ ਦਾ ਸਮਾਂ ਬਹੁਤ ਹੀ ਬੈਸਟ ਸਮਾਂ ਹੈ।
ਹੂੰ।
ਤੇ ਬਾਕੀ ਨਾਲੇ ਬ੍ਰਹਿਮੰਡ ਨੂੰ ਗੱਲਾਂ ਕਰਨ ਵਾਸਤੇ ਨਾ ਇੰਨੇ ਸਮੇਂ ਦੀ ਲੋੜ ਨਹੀਂ, ਸਿਰਫ 5 ਤੋਂ 10 ਮਿੰਟ।
ਠੀਕ ਹੈ।
ਜਿੰਨਾ ਤੁਸੀਂ ਸਮਾਂ ਵੱਧ ਲਾਉਂਦੇ ਨਾ, ਓਨੇ ਤੁਹਾਡੇ ਮਨ 'ਚ ਸਵਾਲ, ਨੈਗੇਟਿਵ ਐਨਰਜੀ ਬਹੁਤ ਜ਼ਿਆਦਾ ਹੁੰਦੀ ਆ।
ਹੂੰ। ਹਾਂਜੀ।
ਤੁਸੀਂ ਥੋੜ੍ਹਾ ਟਾਈਮ ਲਾਉਣਾ, ਬੈਠੋ, ਬੈਠ ਕੇ ਉਹਨੂੰ ਕਿਸੇ ਵੀ ਟਾਈਮ।
ਹੂੰ। ਹਾਂਜੀ।
ਇੱਕ ਚੀਜ਼ ਮੈਂ ਹੋਰ ਪੰਜਾਬੀ 'ਚ ਮੈਂ ਕਲੀਅਰ ਕਰ ਦਿੰਦਾ ਕਿ universe ਨੂੰ ਮਨਾਉਣ ਵਾਸਤੇ ਇਹ ਨਹੀਂ ਕਿ ਤੁਸੀਂ ਬੈਠਣਾ ਹੀ ਹੈ, ਕਿ ਚੌਂਕੜਾ ਮਾਰ ਕੇ ਬੈਠਣਾ ਹੀ ਹੈ, ਨਹੀਂ ਹੈ ਨਾ।
ਹੂੰ। ਹੂੰ। ਹੂੰ।
ਬੇਸ਼ੱਕ ਤੁਹਾਡੀ ਕੁੰਡਲੀ ਜਾਗਰਣ ਨਹੀਂ ਹੁੰਦੀ, ਕੋਈ ਦਿੱਕਤ ਨਹੀਂ, ਬ੍ਰਹਿਮੰਡ ਤੁਹਾਨੂੰ ਜਵਾਬ ਨਹੀਂ ਦਿੰਦਾ।
ਹੂੰ। ਹੂੰ। ਹੂੰ।
ਤੁਸੀਂ ਖੜੇ ਖਲੋਤੇ ਵੀ ਉਹ ਆਪਣਾ ਧਿਆਨ ਕਰ ਸਕਦੇ ਹੋ, ਧਿਆਨ ਕਰਕੇ ਆਪਣੇ ਆਪ ਨੂੰ ਫੀਲ ਕਰ ਸਕਦੇ ਹੋ ਕਿ ਮੈਂ ਬ੍ਰਹਿਮੰਡ ਮੇਰੇ ਬਹੁਤ ਨੇੜੇ ਹੈ।
ਹੂੰ। ਹੂੰ। ਹੂੰ।
ਉੱਥੇ ਤੁਸੀਂ ਆਪਣੀ ਜਿਹੜੀ ਸਾਰੀ ਗੱਲਬਾਤ ਕਰਨੀ ਉਹਦੇ ਨਾਲ ਕਰ ਸਕਦੇ ਹੋ।
ਅੱਛਾ ਜੀ।
ਬ੍ਰਹਿਮੰਡ ਜਵਾਬ ਦਿੰਦਾ।
ਹਾਂਜੀ।
ਜੇ ਕੋਈ ਬੰਦਾ ਕਹਿੰਦਾ ਨਾ ਜਵਾਬ ਨਹੀਂ ਦਿੰਦਾ, ਜਵਾਬ ਦਿੰਦਾ।
ਹੂੰ। ਹੂੰ।
5-4 ਦਿਨਾਂ 'ਚ ਹੀ ਉਹ ਜਵਾਬ ਦੇਣਾ ਸਟਾਰਟ ਕਰ ਦਿੰਦਾ।
ਹਾਂਜੀ। ਹਾਂਜੀ।
ਉਹ ਕਿਵੇਂ ਕਰਦਾ? ਤੁਹਾਨੂੰ ਹੁਣ ਕਹੂਗਾ, ਕਈ ਲੋਕਾਂ ਦਾ ਸਵਾਲ ਆ, ਉਹ ਬੋਲ ਕੇ ਦੱਸਦਾ। ਨਹੀਂ ਨਹੀਂ, ਬੋਲ ਕੇ ਨਹੀਂ, ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਆ।
ਹੂੰ।
ਤੁਹਾਡੀ ਜ਼ਿੰਦਗੀ 'ਚ ਬਦਲਾਅ ਕਿਵੇਂ ਆਉਣੇ ਸ਼ੁਰੂ ਹੋ ਜਾਂਦੇ ਆ? ਤੁਹਾਡੇ ਕਿਤੇ ਕੋਈ ਮਤਲਬ ਕਿ ਨੈਗੇਟਿਵ ਐਨਰਜੀ ਸੀ ਕਿ ਤੁਹਾਡੇ ਪੇਨ ਰਹਿੰਦਾ ਸੀ, ਤੁਸੀਂ ਕਿਹਾ ਕਿ ਮੈਂ ਤੰਦਰੁਸਤ ਹਾਂ, ਮੈਂ ਬਿਲਕੁਲ ਨਿਰੋਗ ਹਾਂ, ਮੇਰਾ ਜੀਵਨ ਬੜਾ ਵਧੀਆ ਚੱਲ ਰਿਹਾ, ਮੈਂ ਤੜਕੇ ਉੱਠ ਕੇ ਦੁਕਾਨ ਤੇ ਜਾਂਦਾ, ਮੈਂ ਆਉਣਾ, ਬੜੇ ਨਜ਼ਾਰੇ ਆ।
ਹੂੰ। ਹੂੰ।
ਤਾਂ ਤੁਹਾਡਾ ਜਿਹੜਾ ਜੀਵਨ ਦੇ ਵਿੱਚ ਮਾੜਾ ਮੋਟਾ ਕਿਤੇ ਪੇਨ ਰਹਿ ਰਿਹਾ ਸੀ, ਮੋਢੇ 'ਚ, ਗੋਡੇ 'ਚ, ਚੂਲੇ 'ਚ ਜਾਂ ਕਿਤੇ ਵੀ ਜਾਂ ਸਿਰ 'ਚ, ਉਹ ਤੁਹਾਡਾ ਜਿਹੜਾ ਪੇਨ ਹੈ ਉਹ ਖਤਮ ਕਰ ਦਿੰਦਾ।
ਹਾਂਜੀ। ਹੂੰ।
ਤੁਹਾਨੂੰ ਪਤਾ ਲੱਗਣ ਲੱਗ ਜਾਂਦਾ, ਉਹ ਬੋਲਦਾ ਉਹ ਦੱਸਦਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਿਵੇਂ ਮੰਨ ਲਓ ਤੁਹਾਡੀ ਦੁਕਾਨ ਹੈ, ਤੁਸੀਂ ਦੁਕਾਨ ਬਾਰੇ ਪ੍ਰੇਅਰ ਕੀਤੀ ਆ ਕਿ ਮੇਰੇ ਕੋਲ ਬੜਾ ਪੈਸਾ ਜੀ, ਮੇਰੇ ਕੋਲ ਬੜੇ ਕਸਟਮਰ ਆ ਰਹੇ ਆ, ਮੇਰੇ ਕੋਲ ਸਾਰਾ ਪਿੰਡ ਆ ਰਿਹਾ, ਮੇਰੇ ਕੋਲ ਠੀਕ ਹੋ ਕੇ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਤਾਂ ਤੁਹਾਡੇ ਕੰਮ 'ਚ ਜਦੋਂ ਤਬਦੀਲੀ ਆਊਗੀ, ਤੁਹਾਡੇ 2 ਦਿਨਾਂ ਬਾਅਦ, 3 ਦਿਨਾਂ ਬਾਅਦ ਤੁਹਾਨੂੰ ਪਤਾ ਲੱਗੂ ਕਿ ਯਾਰ ਅੱਗੇ ਤਾਂ ਮੈਂ ਕੰਮ ਇੰਨਾ ਕਰਦਾ ਸੀ, ਅੱਜ ਮੈਂ ਇੰਨਾ ਕੀਤਾ ਯਾਰ, ਉਹਦੇ ਵਧਣ ਲੱਗ ਗਿਆ ਕੰਮ।
ਹੂੰ। ਹਾਂਜੀ, ਵਧਣ ਲੱਗ ਗਏ।
ਤਾਂ ਉਹ ਕੀ ਹੈ ਜੀ, ਉਹ universe ਬੋਲਦਾ ਹੈ।
ਠੀਕ ਹੈ।
ਇਸ ਤਰ੍ਹਾਂ ਤੁਸੀਂ ਅੰਦਾਜ਼ੇ ਜਿਹੜੇ ਲਾ ਸਕਦੇ ਹੋ।
ਇੱਕ ਹੋਰ ਗੱਲ ਜੀ, ਲੋਕ ਕਈ ਪੁੱਛਦੇ ਨੇਗੇ ਵੀ ਜਿਵੇਂ ਕਿ ਆਪਣੇ ਨਾਲ ਕੋਈ ਮਾੜਾ ਕਰ ਜਾਂਦਾ ਗਾ, ਜਾਂ ਆਪਾਂ ਕਿਸੇ ਬਾਰੇ ਵੀ universe ਨੂੰ ਕਹਿ ਦਿੰਦੇ ਹਾਂ ਵੀ ਹਾਂ ਧਿਆਨ ਲੱਗੇ ਵੀ ਇਹਦੇ ਨਾਲ ਮਾੜਾ ਹੋ ਜੇ, ਇਹਦੇ ਨਾਲ ਮਾੜਾ, ਕੀ ਇਹ ਚੀਜ਼ਾਂ ਚੰਗੀਆਂ ਨੇ ਕਿ ਮਾੜੀਆਂ ਨੇ? ਇਹ ਚੀਜ਼ਾਂ ਬਾਰੇ ਵੀ ਦੱਸੋ।
ਬਾਈ ਜੀ ਮੈਂ ਨਾ ਤੁਹਾਨੂੰ ਗੱਲ ਦੱਸਦਾ, ਕੁਛ ਨਹੀਂ ਮਾੜਾ ਹੁੰਦਾ ਕਿਸੇ ਦਾ।
ਹਾਂਜੀ। ਹਾਂਜੀ।
ਕਿਸੇ ਕੋਲੇ ਕਾਲਾ ਜਾਦੂ ਨਹੀਂ, ਕਿਸੇ ਕੋਲੇ ਪੀਲਾ ਜਾਦੂ ਨਹੀਂ, ਕਿਸੇ ਕੋਲੇ ਨੀਲਾ ਜਾਦੂ।
ਨਹੀਂ, ਉਹੀ ਮੈਂ ਪੁੱਛ ਰਿਹਾ ਵੀ ਜੇ ਆਪਾਂ ਸੋਚੀਏ।
ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਉਹੀ ਗੱਲ ਦੱਸਦਾ।
ਹਾਂਜੀ।
ਉਹ ਦੱਸਾਂ ਕੀ ਹੁੰਦਾ, ਉਹਦੇ 'ਚ ਇਹੀ ਚੀਜ਼ ਆ ਗਈ। ਤੁਹਾਡੇ ਘਰੇ ਕੋਈ ਬੰਦਾ ਤਵੀਤ ਸਿੱਟ ਜਾਂਦਾ, ਉਹ ਕੁਛ ਨਹੀਂ ਕਰਦਾ, ਕਾਗਜ਼ ਦਾ ਟੁਕੜਾ ਹੈ, ਕੱਖ ਵੀ ਨਹੀਂ ਕਰਦਾ।
ਜੀ ਜੀ। ਠੀਕ ਹੈ ਜੀ।
ਉਹ ਤੁਹਾਡੇ ਘਰੇ ਸਿੱਟ ਗਿਆ, ਜਦੋਂ ਸਿੱਟ ਗਿਆ ਤੁਹਾਨੂੰ ਦਿਸ ਗਈ, ਤੁਹਾਡੇ ਅੰਦਰ ਇੱਕ ਨੈਗੇਟਿਵ ਵੇਵ ਪੈਦਾ ਹੋ ਗਈ, ਨੈਗੇਟਿਵ ਐਨਰਜੀ ਪੈਦਾ ਹੋ ਗਈ। ਹਾਏ ਮੇਰੇ ਘਰੇ ਕਿਸੇ ਨੇ ਕੁਝ ਕਰਤਾ, ਹਾਏ ਅਸੀਂ ਡਰਨ ਲੱਗ ਗਏ, ਅੰਦਰੋਂ ਕਮਜ਼ੋਰ ਹੋ ਗਏ।
ਜੀ ਜੀ। ਡਰਨ ਲੱਗ ਗਏ।
ਜਦੋਂ ਅਸੀਂ ਅੰਦਰੋਂ ਕਮਜ਼ੋਰ ਹੋ ਗਏ, ਬ੍ਰਹਿਮੰਡ ਦੀ ਐਨਰਜੀ ਹੈ ਜਿਹੜੀ, ਉਹ ਸਾਡੇ ਨਾਲ ਉਹਦਾ ਲਿੰਕ ਟੁੱਟ ਗਿਆ।
ਹਾਂਜੀ। ਹਾਂਜੀ।
ਜਦੋਂ ਲਿੰਕ ਟੁੱਟ ਗਿਆ ਤਾਂ ਲਿੰਕ ਟੁੱਟਣ ਕਰਕੇ ਨੈਗੇਟਿਵ ਐਨਰਜੀ ਹੀ ਬ੍ਰਹਿਮੰਡ ਤੋਂ ਸਾਨੂੰ ਆ ਗਈ, ਇਧਰੋਂ ਵੈਸੇ ਆ ਗਈ ਹੁਣ ਧਾਗੇ ਤਵੀਤਾਂ ਨੂੰ ਦੇਖ ਕੇ।
ਹਾਂਜੀ। ਜੀ ਜੀ।
ਤਾਂ ਵੀਰ ਜੀ ਸਾਡੇ ਕੰਮ ਆਟੋਮੈਟਿਕ ਹੀ ਵਿਗੜਨ ਲੱਗ ਜਾਂਦੇ, ਸਾਡਾ ਕੰਮ ਤੇ ਆਉਣ ਨੂੰ ਜੀ ਨਹੀਂ ਕਰਦਾ।
ਹਾਂਜੀ।
ਸਾਡਾ ਹਾਂ ਨਹੀਂ, ਉਹ ਸਿਰ ਤੇ ਟੈਨਸ਼ਨ ਰਹਿਣ ਲੱਗੀ, ਸਿਰ ਦਰਦ ਰਹਿਣ ਲੱਗਿਆ, ਹਾਂ ਜਿੱਦੇ ਦੇ ਤਵੀਤ ਦੇਖੇ ਆ, ਹਾਏ ਨਹੀਂ ਮੇਰਾ ਤਾਂ ਸਿਰ ਦਰਦ ਰਹਿਣ ਲੱਗ ਗਿਆ।
ਜੀ ਜੀ। ਹੂੰ ਹੂੰ ਹੂੰ
ਇਹ ਚੀਜ਼ਾਂ। ਹੁਣ ਤੁਸੀਂ ਗੱਲ ਕਰੀ ਸੀ ਕਿ ਕੀ ਗੱਲ ਕਰੀ ਸੀ ਤੁਸੀਂ?
ਹੂੰ। ਵੀ ਜੇ ਆਪਣੇ ਨਾਲ ਕੋਈ ਮਾੜਾ ਕਰ ਹੂੰ
ਜੇ ਤੁਹਾਡੇ ਨਾਲ ਮਾੜਾ ਕਰ ਦਿੰਦਾ, ਮੈਂ ਤੁਹਾਨੂੰ ਪੰਜਾਬੀ 'ਚ ਗੱਲ ਦੱਸਦਾ, ਜੇ ਤੁਹਾਡੇ ਮਾੜਾ ਕਰਦਾ ਨਾ, ਮੇਰੀਆਂ ਗੱਲਾਂ ਜਿਹੜੇ ਲੋਕ ਸੱਥਾਂ 'ਚ ਬਹਿ ਕੇ ਮੇਰੀ ਬਦਨਾਮੀ ਕਰਦੇ ਆ, ਮੇਰੇ ਚੇਲੇ ਵੀ ਮੇਰੀ ਬਦਨਾਮੀ ਕਰਦੇ ਆ।
ਹੂੰ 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 ਹੂੰ
ਸੁਖਚੈਨ ਜੀ, ਉਹ ਬੰਦਿਆਂ ਨੇ ਅੱਜ ਤੱਕ ਬਿਜ਼ਨਸ ਗਰੋ ਨਹੀਂ ਕੀਤਾ ਜਿਹੜਾ ਤੁਹਾਡਾ ਮਾੜਾ ਕਰੂਗਾ।
ਹੂੰ। ਠੀਕ ਹੈ ਜੀ।
ਜਿਹੜਾ ਮਾੜਾ ਕਰਨ ਵਾਲਾ ਉਹਦਾ ਧਿਆਨ ਹੀ ਮਾੜੇ 'ਚ ਰਹਿੰਦਾ, ਉਹਦਾ ਨੈਗੇਟਿਵ ਐਨਰਜੀ 'ਚ ਹੀ ਰਹਿੰਦਾ।
ਠੀਕ ਹੈ ਜੀ। ਠੀਕ ਹੈ ਜੀ।
ਪਰ ਲੇਕਿਨ ਜਦੋਂ ਤੁਸੀਂ ਪੋਜ਼ੀਟਿਵ ਹੋ, ਤੁਹਾਡੇ ਉੱਤੇ ਭਾਵੇਂ ਯਾਰ ਕਾਰ ਚੜਾਉਣ ਦੀ ਕੋਸ਼ਿਸ਼ ਕਰ ਲੇ ਤਾਂ ਵੀ ਨਹੀਂ ਹੁੰਦਾ। ਹੁਣ ਮੇਰਾ ਇੱਕ ਦੋਸਤ ਸੀਗਾ, ਉਹ universe ਨੂੰ ਮੰਨਦਾ।
ਠੀਕ ਹੈ। ਹੂੰ।
ਉਹਦੇ ਇੱਕ ਬੰਦਿਆਂ ਨੇ ਨਾ ਸੋਚ ਲਿਆ, ਕਹਿੰਦੇ ਇਹਦੇ ਪੱਥਰ ਮਾਰਨਾ।
ਹਾਂਜੀ।
ਉਹਦੇ ਪੱਥਰ ਮਾਰਨ ਲੱਗੇ, ਕਹਿੰਦੇ ਮੱਥੇ 'ਚ ਪੱਥਰ ਮਾਰਾਂਗੇ ਆਪੇ ਬਹਿ ਜੂਗਾ ਮੰਜੇ ਤੇ।
ਹਾਂਜੀ।
ਜਦੋਂ ਪੱਥਰ ਮਾਰਨ ਲੱਗੇ ਤਾਂ ਉਹਨੂੰ ਠੇਡਾ ਆਇਆ ਤਾਂ ਉਹ ਥੱਲੇ ਡਿੱਗ ਪਿਆ, ਪੱਥਰ ਉੱਤੋਂ ਟੱਪ ਗਿਆ।
ਹੂੰ।
ਉਹਨੂੰ ਬਾਅਦ 'ਚ ਪਤਾ ਲੱਗਿਆ ਕਿ ਪੱਥਰ ਕਿਹਨੇ ਮਾਰਿਆ।
ਟੱਪ ਗਿਆ ਜੀ। ਹੂੰ
ਫੇਰ ਉਹ ਬੰਦਿਆਂ ਨੇ ਉਹ ਬੰਦੇ ਨੂੰ ਮੋਟਰਸਾਈਕਲ ਤੇ ਚੜਾ ਕੇ ਕਹਿੰਦੇ ਕਿ ਆਪਾਂ ਨਾ ਆਪ ਮਾਰ ਜਾਂਗੇ ਛਾਲ ਤੇ ਮੋਟਰਸਾਈਕਲ ਨਹਿਰ 'ਚ ਸਿੱਟ ਦਾਂਗੇ।
ਹੂੰ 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 ਹੂੰ।
ਉਹ ਨਹਿਰ 'ਚ ਸਿੱਟਣ ਤੋਂ ਪੂਰੀ ਪੂਰੀ ਪਲੈਨਿੰਗ ਨਾਲ, ਉਹ ਉਹਨਾਂ ਦੇ ਨਾਲ ਦਾ ਬੰਦਾ ਹੀ ਦੱਸਦਾ ਸੀ, ਪਲੈਨਿੰਗ ਨਾਲ ਗਏ ਭਾਖੜਾ ਨਹਿਰ 'ਚ ਸਿੱਟਣ ਵਾਸਤੇ।
ਠੀਕ ਹੈ। ਹੂੰ।
ਇੱਥੇ ਨਾ ਰੋਜ਼ਾਂ ਵਾਲੀ ਭਾਖੜਾ ਨਹਿਰ ਹੈ।
ਠੀਕ ਹੈ।
ਉਹ ਕੀ ਹੋਇਆ, ਉਹ ਰਸਤੇ ਜਾ ਕੇ ਨਾ ਇੱਥੇ ਬਾਹਮਣ ਵਾਲੇ ਕੋਲੇ ਮੋਟਰਸਾਈਕਲ ਪੈਂਚਰ ਹੋ ਗਿਆ।
ਹੂੰ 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 ਹੂੰ
ਪੈਂਚਰ ਹੋ ਗਿਆ, ਉੱਥੇ ਖੜ ਕੇ ਇਹਨੇ ਜਿਹੜਾ ਮੁੰਡਾ ਗਿਆ ਸੀਗਾ ਉਹਨੂੰ ਕਾਰ ਮਿਲ ਗਈ। ਉਹ ਕਹਿੰਦਾ ਮੈਂ ਰਤੀਏ ਜਾਣਾ, ਮੈਂ ਤਾਂ ਰਤੀਏ ਚੱਲਿਆ। ਉਹ ਕਾਰ ਤੇ ਚੜ੍ਹ ਕੇ ਰਤੀਏ ਚਲਾ ਗਿਆ ਜਿਹਨੂੰ ਮਾਰਨ ਵਾਸਤੇ।
ਹੂੰ। ਠੀਕ।
ਉਹ ਤੁਹਾਡੀ universe ਹਰੇਕ ਥਾਂ ਤੇ ਮਦਦ ਕਰਦਾ।
ਹਾਂਜੀ।
ਗੁਪਤ ਸ਼ਕਤੀਆਂ, ਸੁਪਰੀਮ ਪਾਵਰ। ਮੈਂ ਕਹਿੰਦਾ ਹੁੰਦਾ, ਮੈਂ ਜਦੋਂ ਅਰਦਾਸ ਕਰਦਾ, ਮੈਂ ਕਹਿੰਦਾ ਹੇ ਗੁਪਤ ਸ਼ਕਤੀਆਂ, ਸੁਪਰੀਮ ਪਾਵਰ, ਜੋ ਮੈਨੂੰ ਦਿਖਾਈ ਨਹੀਂ ਦਿੰਦੀਆਂ ਪਰ ਮੇਰੀ ਮਦਦ ਕਰਦੀਆਂ, ਮੇਰੀ ਮਦਦ ਕਰਦੀਆਂ।
ਹੂੰ ਹੂੰ ਹੂੰ
ਮੈਨੂੰ ਬੜੇ ਲੋਕ ਮਾਰਨ ਵਾਸਤੇ ਆਏ।
ਹੂੰ ਹੂੰ
ਇੱਕ ਦਿਨ ਥੋੜੇ ਦਿਨ ਪਹਿਲਾਂ ਮੂੰਹ ਬੰਨ੍ਹ ਕੇ, ਰੁਮਾਲ ਬੰਨ੍ਹ ਕੇ ਮੇਰੀ ਦੁਕਾਨ 'ਚ ਮੈਨੂੰ ਮਾਰਨ ਵਾਸਤੇ ਆਏ।
ਹੂੰ ਹੂੰ।
ਮੇਰਾ ਕੱਖ ਨਹੀਂ ਵਿਗੜਿਆ।
ਹਾਂਜੀ।
ਮੈਨੂੰ ਇੱਕ ਦੋ ਵਾਰੀ ਇਹਨਾਂ ਨੇ ਉਸ ਤਰ੍ਹਾਂ ਘੇਰਨ ਦੀ ਕੋਸ਼ਿਸ਼ ਕੀਤੀ, ਮੇਰਾ ਕੱਖ ਨਹੀਂ ਵਿਗੜਿਆ।
ਹੂੰ
ਕਿਉਂ?
ਹੂੰ।
ਕਿਉਂਕਿ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਕਿ ਮੇਰੇ ਨਾਲ ਕੀ ਬੀਤਣਾ।
ਠੀਕ ਹੈ।
ਕਿਉਂਕਿ ਮੇਰਾ ਜਿਹੜਾ universe ਹੈ, ਮੇਰਾ universe ਮੈਨੂੰ ਗੁਪਤ ਸ਼ਕਤੀਆਂ, ਸੁਪਰੀਮ ਪਾਵਰ ਮੈਨੂੰ ਪਹਿਲਾਂ ਹੀ ਉਹ ਦੱਸ ਦਿੰਦਾ, ਇੱਕ ਵੇਵ ਦੇ ਦਿੰਦਾ।
ਹੂੰ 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 ਹੂੰ
ਠੀਕ ਹੈ। ਉਹ ਹੁਣ ਘੋੜਾ ਹੈ, ਘੋੜੇ ਦੇ ਵਿੱਚ ਸਭ ਤੋਂ ਜ਼ਿਆਦਾ ਐਨਰਜੀ ਹੁੰਦੀ ਹੈ ਘੋੜੇ 'ਚ।
ਹੂੰ ਹੂੰ
ਘੋੜੇ ਦਾ ਮਾਲਕ ਜੇ ਉਹਦੇ ਉੱਤੇ ਬੈਠ ਜੇ ਤੇ ਅੱਗੇ ਡਾਕੂ ਖੜੇ ਹੋਣ ਤੇ ਘੋੜਾ ਪੈਰ ਨਹੀਂ ਪੱਟਦਾ ਅੱਗੇ 1 ਕਿਲੋਮੀਟਰ ਤੋਂ, 1 ਕਿਲੋਮੀਟਰ ਪਹਿਲਾਂ ਖੜ ਜਾਂਦਾ ਘੋੜਾ ਹੈ।
ਹੂੰ ਹੂੰ। ਠੀਕ ਹੈ। ਅੱਛਾ ਜੀ। ਠੀਕ ਹੈ।
ਤੇ ਇਸ ਕਰਕੇ ਮੈਂ ਕਹਿੰਦਾ ਕਿ ਤੁਹਾਡੇ 'ਚ ਐਨਰਜੀ ਹੈ ਜਿਹੜੀ ਉਹ ਬਰਕਰਾਰ ਤੁਹਾਨੂੰ universe ਹੀ ਦੇ ਸਕਦਾ।
ਹੂੰ।
universe ਦਾ ਧੰਨਵਾਦ ਕਰਿਆ ਕਰੋ, ਐਨਰਜੀ ਹੈ ਜਿਹੜੀ ਪ੍ਰਾਪਤ ਕਰੋ ਤੇ ਤੁਸੀਂ ਯਾਰ ਨਜ਼ਾਰੇ ਲੁੱਟੋ, ਬੁੱਲੇ ਲੁੱਟੋ ਯਾਰ। ਮੈਂ ਤਾਂ ਇੱਕੋ ਗੱਲ ਕਹਿੰਦਾ।
ਠੀਕ।
Thank you so much doctor ਸਾਹਿਬ ਤੁਹਾਡਾ ਇੱਥੇ ਸਾਡੇ ਕੋਲ ਪਹੁੰਚਣ ਤੇ। ਹਾਂਜੀ, ਤੁਹਾਨੂੰ ਕਿਵੇਂ ਲੱਗੀਆਂ ਸਾਡੇ ਵੱਡੇ ਬਾਈ ਦੀਆਂ ਗੱਲਾਂ ਮਨਵਿੰਦਰ ਦੀਆਂ?
ਇੱਕ ਮੈਂ ਕਹਿਣਾ ਚਾਹੂੰਗਾ ਬਾਈ ਜੀ, ਇਹ ਚੈਨਲ ਬਿਲਕੁਲ ਬਾਈ ਦਾ ਨਵਾਂ ਹੈ।
ਹਾਂਜੀ।
ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਇਹਦੇ ਤੇ, ਸ਼ੇਅਰ ਵੀ ਕਰਨਾ ਤੁਸੀਂ, ਨਾਲ ਜਿਹੜੀ ਵੀਡੀਓ ਇਹ ਤੇ ਥੱਲੇ ਕਮੈਂਟ ਜ਼ਰੂਰ ਕਰਨਾ ਕਿ ਵੀਡੀਓ ਕਿਵੇਂ ਲੱਗੀ। ਸਾਰਿਆਂ ਨੇ ਇਹ ਵੀਡੀਓ ਨੂੰ ਹਰ ਇੱਕ ਬੰਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨੀ, ਕਿਉਂਕਿ universe ਬਹੁਤ ਵੱਡੀ ਸੁਪਰੀਮ ਪਾਵਰ ਹੈ। ਇਹ ਸੁਪਰੀਮ ਪਾਵਰ ਦੀ ਗੱਲ ਹਰ ਘਰ ਦੇ ਵਿੱਚ ਜਾਣੀ ਚਾਹੀਦੀ ਹੈ। ਧੰਨਵਾਦ।
Thank you so much.